ਕਿੰਨੇ ਮਾਡਲ ਆ ਜੀ?
ਇਹ 17 ਮਾਡਲ ਹੈ ਜੀ, PB 19 Barnala number. Tractor genuine ਆ, ਕਿਤੇ ਮੱਖੀ ਜਿੰਨਾ ਦਾਗ ਵੀ ਨਹੀਂ ਟਰੈਕਟਰ ਦੇ।
ਫੁੱਲ ਗਾਰੰਟੀ ਹੈ ਜੀ?
ਫੁੱਲ ਗਾਰੰਟੀ ਟਰੈਕਟਰ ਦੀ ਬਾਅਦ।
5210 ਗੇਅਰ ਪ੍ਰੋ 4 ਸਪੀਡ ਦੇ ਵਿੱਚ ਆ ਗਿਆ ਟਰੈਕਟਰ।
ਹਾਂਜੀ।
ਫੁੱਲ ਟੌਪ ਮਾਡਲ ਟਰੈਕਟਰ ਆ।
ਇਹਦੀ ਡਿਮਾਂਡ ਹੈਗੀ ਆ ਜੀ 7 ਲੱਖ 15 ਹਜ਼ਾਰ।
7.15 ਡਿਮਾਂਡ ਆ।
ਹਾਂਜੀ।
ਤੇ ਕਿੰਨੇ ਕੁ ਤੱਕ ਬਣ ਜੂ ਜੀ?
ਇਹ ਦੇ ਦਾਂਗੇ ਆਪਾਂ 6 ਲੱਖ 90 ਹਜ਼ਾਰ ਦਾ।
6 ਲੱਖ 90 ਹਜ਼ਾਰ ਦਾ। ਵੀ ਨਵੇਂ ਟਰੈਕਟਰ ਨਾਲੋਂ ਆਪਾਂ 1.5 ਲੱਖ ਦਾ ਫਾਇਦਾ ਕਰਦਾ।
ਕਰਦਾ, ਹਾਂਜੀ। ਬਾਕੀ
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਜਿਹੜੇ ਵੀਰ ਆਪਣੇ ਚੈਨਲ ਤੇ ਜੁੜੇ ਉਹਨਾਂ ਨੂੰ ਦੱਸ ਦਈਏ, ਆਪਾਂ Talwandi Sabo ਖੜੇ ਆਂ ਜੀ ਟਰੈਕਟਰਾਂ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਨੂੰ ਮੰਡੀ ਲੱਗਦੀ ਆ। ਤੇ ਬਾਈ ਨਾਲ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਹਾਂ, ਵਧੀਆ ਬਾਈ, ਤੁਸੀਂ ਦੱਸੋ ਜੀ।
ਠੀਕ ਠਾਕ ਜੀ, ਵਧੀਆ। ਹਰ ਬੁੱਧਵਾਰ ਨੂੰ ਮੰਡੀ ਲੱਗਦੀ ਹੈ ਜੀ?
ਹਾਂਜੀ, ਹਰ ਬੁੱਧਵਾਰ।
ਠੀਕ ਹੈ ਜੀ। ਕਿੰਨੇ ਕੁ ਟਰੈਕਟਰ ਆ ਜਾਂਦੇ ਆ ਵੀ ਮੰਡੀ ਤੇ ਜਦੋਂ ਔਨ ਸੀਜ਼ਨ ਹੁੰਦਾ ਵਾ?
ਮੰਡੀ ਤੇ ਤਾਂ ਕੋਈ ਅਣਗਿਣਤੀ ਹੈ ਇੱਥੇ ਤਾਂ, ਕੋਈ ਗਿਣਤੀ 'ਚ ਨਹੀਂ ਆਉਂਦਾ।
4-5 ਹਜ਼ਾਰ ਤੋਂ ਵੱਧ ਆ ਨਾ?
ਹਾਂ, ਆਰਾਮ ਨਾਲ ਆ ਜਾਂਦੇ ਜੀ।
ਠੀਕ ਆ। ਆਫ ਸੀਜ਼ਨ 'ਚ ਵੀ ਟਰੈਕਟਰ ਮਿਲ ਜਾਣਗੇ ਸਾਨੂੰ?
ਆਫ ਸੀਜ਼ਨ 'ਚ ਵੀ ਮਿਲਦੇ ਆ ਇੱਥੇ। ਜਦੋਂ 24 ਉਹੀ ਹੈ, 24 ਘੰਟੇ ਮੰਨੋ ਇੱਥੇ ਨੌਰੇ ਬਣੇ ਹੋਏ ਆ, ਨੌਰਿਆਂ 'ਚ ਵੀ ਖੜਾਏ ਜਾਂਦੇ ਆ, ਅਸੀਂ ਵੀ ਖੜਾ ਕੇ ਜਾਂਦੇ ਆ।
ਠੀਕ ਹੈ ਜੀ। ਹਾਂ, ਠੀਕ ਹੈ ਜੀ। ਠੀਕ ਹੈ ਜੀ। ਵੀ ਬੁੱਧਵਾਰ ਤੋਂ ਬਿਨਾਂ ਵੀ ਵੀ ਮਿਲ ਜਾਂਦੇ ਆ।
ਹਾਂ, ਜੇ ਕੋਈ ਨਹੀਂ ਬਿਨ ਬੁੱਧਵਾਰ ਤੋਂ ਹੀ ਬੰਦਾ ਫੋਨ ਕਰ ਸਕਦਾਗਾ ਤੇ ਦਿਖਾਈ ਜਾਂਦੇ ਆ।
ਠੀਕ ਹੈ ਜੀ। ਠੀਕ ਆ। ਆਪਣੇ ਕੋਲੇ ਹੈਗੇ ਜੀ ਜ਼ਿਆਦਾਤਰ ਸਵਰਾਜ ਟਰੈਕਟਰ।
ਸਵਰਾਜ ਜ਼ਿਆਦੇ ਆਪਣੇ।
ਠੀਕ ਆ ਜੀ।
ਹਾਂਜੀ।
ਟਰੈਕਟਰ ਬਾਰੇ ਕਰੀਏ ਗੱਲਬਾਤ ਜੀ। 855 ਆ ਗਿਆ 4 ਸਟਾਰ। ਕਿੰਨੇ ਮਾਡਲ ਆ ਜੀ?
ਇਹ 17 ਮਾਡਲ ਹੈ ਜੀ, PB 19 Barnala number ਆ।
PB 19 ਬਰਨਾਲੇ ਦਾ ਨੰਬਰ ਆ ਜੀ। ਟਾਇਰਾਂ ਦੀ ਗੱਲਬਾਤ ਕਰੀਏ ਜੀ, ਕਿੰਨੇ ਕੁ ਪੈਸੇ ਹੋਣਗੇ?
ਟਾਇਰ ਇਹਦੇ ਹੈਗੇ ਜੀ 90 95 ਪੈਸੇ, BKT ਦੇ ਚੌਕੜਾ।
90 95 ਪੈਸੇ, BKT commander ਵਾਲੇ।
ਹਾਂ, ਚੌਕੜਾ।
ਠੀਕ ਆ ਜੀ। Double pump, double distributor, full top model, 2 speed ਦੇ ਵਿੱਚ ਆ ਗਿਆ ਟਰੈਕਟਰ।
ਹਾਂਜੀ।
ਦੁੱਧ ਵਰਗੇ ਮਗਰਾਟ ਪਏ ਆ ਬਈ, ਦੁੱਧ ਵਰਗੀ ਰਿਮ ਪਏ ਚਿੱਟੇ ਚਿੱਟੇ।
ਹਾਂਜੀ, ਸਾਰਾ ਟਰੈਕਟਰ ਜੈਨੂਅਨ ਆ, ਕਿਤੇ ਮੱਖੀ ਜਿੰਨਾ ਦਾਗ ਵੀ ਨਹੀਂ ਟਰੈਕਟਰ ਦੇ।
ਫੁੱਲ ਗਾਰੰਟੀ ਹੈ ਜੀ।
ਫੁੱਲ ਗਾਰੰਟੀ ਟਰੈਕਟਰ ਦੀ, ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ।
ਠੀਕ ਹੈ ਜੀ। ਕਿੰਨਾ ਕੁ ਚੱਲਿਆ ਹੋਇਆ ਹੋਊ ਜੀ?
ਇਹ ਚੱਲਿਆ ਇਹ ਚੱਲਿਆ ਹੋਊਗਾ ਜੀ ਤੁਹਾਨੂੰ ਤਾਂ ਹਾਂ, ਚੱਲਿਆ ਇਹ 15 1500 ਘੰਟਾ ਚੱਲਿਆ ਜੀ।
500 ਤੋਂ ਪਲੱਸ ਜੀ? ਦੇਖ ਹੀ ਲੈਨੇ ਜੀ। ਠੀਕ, 1500 ਘੰਟੇ ਲਗਭਗ ਟਰੈਕਟਰ ਚੱਲਿਆ, 17 ਮਾਡਲ ਆ। ਡਿਮਾਂਡ ਦੀ ਇਹ ਗੱਲਬਾਤ ਕਰੀਏ ਜੀ।
ਡਿਮਾਂਡ ਇਹਦੀ ਹੈਗੀ ਜੀ 5,90,000।
590 ਡਿਮਾਂਡ ਆ ਗਈ ਜੀ। ਲੈਣ ਦੇਣ ਬਈ?
ਲੈਣ ਦੇਣ ਦੇ ਦਾਂਗੇ 575 ਦਾ।
575 ਦਾ ਟਰੈਕਟਰ ਤੁਹਾਨੂੰ ਮਿਲ ਜੂ ਜੀ।
ਹਾਂਜੀ।
ਜੌਂਡੀਅਰ ਆ ਗਿਆ 5210 ਗੇਅਰ ਪ੍ਰੋ 4 ਸਪੀਡ ਦੇ ਵਿੱਚ ਆ ਗਿਆ ਟਰੈਕਟਰ।
ਹਾਂਜੀ।
ਫੁੱਲ ਟੌਪ ਮਾਡਲ ਟਰੈਕਟਰ ਆ ਤੇ ਹੀਟ ਹੂਟ ਗਾਰਡ ਲੱਗੇ ਹੋਏ ਆ ਟਰੈਕਟਰ ਤੇ। ਪੰਜਾਬ ਨੰਬਰ ਆ ਜਾਂ ਹਰਿਆਣਾ ਜੀ?
ਇਹ ਪੰਜਾਬ ਮੁਕਤਸਰ ਨੰਬਰ।
ਪੰਜਾਬ ਦਾ ਨੰਬਰ ਆ, ਮੁਕਤਸਰ ਦਾ ਨੰਬਰ ਆ ਗਿਆ ਜੀ। ਤੇ ਫਾਈਬਰ ਵਾਲੀ ਹੁੱਡ ਬਈ ਇਹ ਕੰਪਨੀ ਫਿੱਟਡ ਲੱਗੀ ਵੀ ਆ ਟਰੈਕਟਰ ਤੇ।
ਨਹੀਂ, ਹਾਂ, ਕੰਪਨੀ ਵੱਲੋਂ ਹੀ ਆਈ ਆ, ਉਵੇਂ ਹੀ ਲੱਗੀ ਆ।
ਠੀਕ ਆ ਜੀ।
ਹਾਂਜੀ।
20 ਤੇ 21।
ਇਹ ਟਰੈਕਟਰ ਦੇ ਮਾਰ ਕੇ 20 ਦੀ ਆ, ਕਾਪੀ 21 ਦੀ ਆ।
ਠੀਕ ਆ ਜੀ।
ਹਾਂ, 20 ਪਲੱਸ 21।
ਠੀਕ ਆ। ਟਾਇਰ ਟੂਰ ਨਾਲ ਦੀ ਆ ਬਈ?
ਟਾਇਰ ਇਹਦੇ ਨਾਲ ਦੀ ਹੈ ਜੀ।
ਠੀਕ ਆ ਜੀ। ਇਹ ਵੀ 1000 ਕੁ ਘੰਟੇ ਲਗਭਗ ਚੱਲਿਆ ਪਿਆ ਵਾ।
ਹਾਂਜੀ। ਇਹ ਚੱਲਿਆ ਹੋਊ 1000 1200 ਘੰਟਾ ਚੱਲਿਆ ਹੋਊਗਾ ਜੀ।
ਠੀਕ ਆ ਜੀ।
ਹਾਂਜੀ।
ਤੇ ਡਿਮਾਂਡ ਬਈ ਇਹਦੀ?
ਇਹਦੀ ਡਿਮਾਂਡ ਹੈਗੀ ਆ ਜੀ 7,15,000।
715 ਡਿਮਾਂਡ ਆ।
ਹਾਂਜੀ।
ਤੇ ਕਿੰਨੇ ਕੁ ਤੱਕ ਬਣ ਜੂ ਜੀ?
ਇਹ ਦੇ ਦਾਂਗੇ ਆਪਾਂ 6,90,000 ਦਾ।
6 ਲੱਖ 90 ਹਜ਼ਾਰ ਦਾ। ਵੀ ਨਵੇਂ ਟਰੈਕਟਰ ਨਾਲੋਂ ਆਪਾਂ 1.5 ਲੱਖ ਦਾ ਫਾਇਦਾ ਕਰਦਾ।
ਹਾਂਜੀ, ਕਰਦਾ। ਹਾਂਜੀ, ਬਾਕੀ ਮੌਕੇ ਤੇ ਹੋਰ ਉਹ ਜੋ ਕੋਈ ਬੰਦਾ ਆਊਗਾ, ਕੋਈ ਤੁਹਾਡੀ ਵੀਡੀਓ ਦੇਖ ਕੇ ਕਰ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਸਾਹਮਣੇ ਆ ਗਿਆ ਜੀ 35 ਵਾਲਾ ਸੋਨਾਲੀਕਾ।
ਸਾਈਡ ਗੇਅਰ ਦੇ ਵਿੱਚ ਆ ਗਿਆ, ਸਿੰਗਲ ਕਲੱਚ ਜਾਂ ਡਬਲ ਜੀ?
ਇਹ ਡਬਲ ਕਲੱਚ ਹੈ ਜੀ।
ਡਬਲ ਕਲੱਚ ਆ। ਫਰੰਟ ਵਾਲੇ ਟਾਇਰ ਨਵੇਂ ਆ, ਬਾਈਕ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
90 ਪੈਸੇ ਹੈ ਜੀ।
ਠੀਕ ਆ, ਪੰਜਾਬ ਦਾ ਨੰਬਰ ਜੀ?
ਪੰਜਾਬ ਨੰਬਰ ਹੈ ਜੀ।
10 ਮਾਡਲ ਆ।
ਹਾਂਜੀ।
ਰੰਗ ਪੇਂਟ ਦਾ ਜੀ?
ਰੰਗ ਪੇਂਟ ਦਾ ਸਾਰਾ ਓਰੀਜਨਲ ਹੈ।
ਇੰਜਨ ਗੇਅਰ ਬਾਈ?
ਇੰਜਨ ਗੇਅਰ ਦਾ ਓਕੇ, ਵਾਹ ਕੇ ਤਸੱਲੀ ਕਰਕੇ ਲਿਜਾ ਸਕਦੇ।
ਕਾਪੀ ਕਾਗਜ਼?
ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਹੋਊ।
ਠੀਕ ਆ, 2,90,000 ਡਿਮਾਂਡ ਹੈ ਜੀ।
ਹਾਂਜੀ।
ਲੈਣ ਦੇਣ ਬਾਈ?
ਦੇ ਦਿਆਂਗੇ ਆਪਾਂ 2,65,000 ਦਾ।
2,65,000 ਦਾ ਬਈ ਇਹ ਮਿਲ ਜੂ। ਅੱਗੇ ਆ ਗਿਆ ਜੀ 855।
ਹਾਂਜੀ।
ਇਹ ਆ ਗਿਆ ਜੀ 2 ਸਪੀਡ 5 ਸਟਾਰ ਦੇ ਵਿੱਚ। ਕਿੰਨੇ ਮਾਡਲ ਆ ਜੀ?
19 ਮਾਡਲ ਆ, ਆਈਪੀਟੀਓ ਕਲੱਚ ਹੈ।
ਹਾਈ ਪੀਟੀ ਜੀ?
ਆਈਪੀਟੀਓ ਕਲੱਚ, 14 ਦੇ ਟਾਇਰਾਂ 'ਚ ਆ।
ਹਾਈ, ਠੀਕ ਆ, 14 ਦੇ ਟਾਇਰਾਂ 'ਚ।
ਮੂਰਲੇ ਟਾਇਰ ਨਾਲ ਦੇ ਆ, ਮਗਰਲੇ ਟਾਇਰ 90 ਪੈਸੇ ਐਮਆਰਐਫ ਦੇ ਦੁਬਾਰਾ ਦੇ ਆ।
ਠੀਕ ਆ ਜੀ।
ਪਾਤੇ ਸੀ ਅਸੀਂ ਉਦੋਂ, ਨਾਲ ਦੇ ਇਹਦੇ 60 ਕੁ ਪੈਸੇ ਟਾਇਰ ਸੀ, ਉਹ ਲਾਤੇ ਸੀ।
ਠੀਕ ਆ, ਠੀਕ ਆ, ਕੱਸ ਗਏ ਸੀ ਵੀ ਆਪਾਂ ਵਧੀਆ ਚੰਗੇ ਟਾਇਰ ਪਾਤੇ।
ਹਾਂ, ਉਹ 60 ਕੁ ਪੈਸੇ ਟਾਇਰ ਲਾ ਕੇ ਆਪਾਂ ਚੰਗੇ ਪਾਤੇ ਸੀ।
PB 13 Sangrur ਦਾ ਨੰਬਰ ਆ ਗਿਆ ਟਰੈਕਟਰ ਜੀ।
ਹਾਂਜੀ।
ਰੰਗ ਪੇਂਟ ਦਾ ਟਰੈਕਟਰ
ਰੰਗ ਪੇਂਟ ਦਾ ਸਾਰਾ ਓਰੀਜਨਲ ਆ, ਜਮਾ ਨਵਾਂ ਟਰੈਕਟਰ।
ਨਵਾਂ ਨਕੋਰ ਟਰੈਕਟਰ ਆ। ਡਿਮਾਂਡ ਜੀ?
ਇਹ ਡਿਮਾਂਡ ਹੈਗੀ ਆ 6,23,000।
6,23,000 ਡਿਮਾਂਡ ਆ ਜੀ। ਕਿੰਨੇ ਕੁ ਤੱਕ ਹੋ ਜੂ ਇਹ ਜੀ?
ਹਾਂਜੀ। ਇਹ ਦੇ ਦਾਂਗੇ ਆਪਾਂ 5,90,000 ਦਾ।
5,90,000 ਦਾ। ਤੇ ਆਹ ਟਰੈਕਟਰ ਤੇ ਦੋਸਤੋ ਪੂਰਾ ਫੁੱਲ ਡਿਸਕਾਊਂਟ ਹੋ ਗਿਆ ਤੇ ਬਾਕੀ ਮੌਕੇ ਤੇ ਹੋਰ ਵੀ ਹੋ ਜੂ ਮਾਣ ਤਾਣ।
ਹਾਂਜੀ।
ਅੱਗੇ ਆ ਗਿਆ ਜੀ 855 4 ਸਟਾਰ ਰਿਵਰਸ ਪੀਟੀਓ। ਇਹਦੇ ਟਰੈਕਟਰ ਦੇ ਫਰੰਟ ਵਾਲੇ ਟਾਇਰ ਜੱਗੀ ਪਏ ਹੋਏ ਆ ਬਈ ਗੁੱਡੀਅਰ ਦੇ। ਬਾਈਕ ਵਾਲੇ ਟਾਇਰ ਬਈ?
ਬੈਗੇ ਟਾਇਰ ਵੀ ਗੁੱਡੀਅਰ ਦੀ ਆ।
ਬਾਈਕ ਵਾਲਿਆਂ ਦੀ ਕੀ ਕੰਡੀਸ਼ਨ ਹੈ ਜੀ?
ਚਾਰੋਂ ਟਾਇਰ ਇਹਦੇ 95 ਪੈਸੇ ਆ।
95 ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਹਾਂਜੀ।
ਫਰੰਟ ਸਾਈਡ ਤੇ ਟੈਂਕੀ ਵਾਲਾ ਬੰਪਰ ਲੱਗਿਆ, ਹੈਵੀ ਬੰਪਰ।
ਹਾਂਜੀ।
ਤੇ 15 ਦਾ ਮਾਡਲ ਆ, PB 13 Sangrur ਦਾ ਨੰਬਰ ਆ।
ਨੰਬਰ ਆ।
ਡਿਮਾਂਡ ਦੀ ਜੇ ਗੱਲਬਾਤ ਕਰੀਏ ਜੀ?
ਡਿਮਾਂਡ ਇਹਦੀ ਹੈਗਾ 5,27,000।
527 ਡਿਮਾਂਡ ਆ। ਲੈਣ ਦੇਣ ਟਰੈਕਟਰ ਦਾ ਜੀ?
ਦੇ ਦਿਆਂਗੇ ਆਪਾਂ ਇਹ 5 ਲੱਖ ਦਾ।
ਪੂਰੇ 5 ਲੱਖ ਦਾ ਟਰੈਕਟਰ ਮਿਲ ਜੂ ਬਈ। ਇੰਜਨ ਗੇਅਰ ਦਾ ਟਰੈਕਟਰ ਜੀ?
ਇੰਜਨ ਗੇਅਰ ਦੇ ਓਕੇ ਆ ਜਮਾ, ਤਸੱਲੀ ਵਾਹ ਕੇ ਤਸੱਲੀ ਕਰਕੇ ਫੇਰ ਬੰਦਾ ਜਾ ਸਕਦਾ।
ਠੀਕ ਆ ਜੀ, ਠੀਕ ਆ ਬਾਈ। ਅੱਗੇ ਫੇਰ ਆ ਗਿਆ ਜੀ 855 4 ਸਟਾਰ ਦੇ ਵਿੱਚ ਰਿਵਰਸ ਪੀਟੀਓ।
ਹਾਂਜੀ।
ਪੰਜਾਬ ਦਾ ਨੰਬਰ ਜੀ?
ਇਹ ਵੀ ਪੰਜਾਬ ਦਾ ਨੰਬਰ ਹੈ ਜੀ।
ਪੰਜਾਬ ਦਾ ਨੰਬਰ। ਬਾਈਕ ਵਾਲੇ ਟਾਇਰ ਬਿਲਕੁਲ ਨਵੇਂ ਆ ਜੀ, 14 9 28 ਦੇ। ਜੇਕੇ ਦਾ ਮਾਰਕਾ ਵੀ ਖੜਾ ਅਜੇ ਤੱਕ।
ਜੇ ਕਿ ਸ੍ਰਿਸ਼ਟ ਹੈ, ਇੱਕ ਸੋਨਾ ਦਾ ਸ੍ਰਿਸ਼ਟ ਪਾਏ ਹੋਏ ਆ।
ਇਹ ਮਹਿੰਗੇ ਹੁੰਦੇ ਆ ਬਾਈ?
ਮਹਿੰਗੇ ਆਉਂਦੇ ਆ ਇਹਨਾਂ ਨਾਲ, ਸ੍ਰਿਸ਼ਟ ਵਾਲੇ ਪਾਏ ਹੋਏ।
ਠੀਕ ਆ ਜੀ, ਮਹਿੰਗੇ ਟਾਇਰ।
ਹਾਂ, BKT ਦੇ ਇਹ ਵੀ ਮਹਿੰਗੇ ਪਾਏ ਹੋਏ।
ਫਰੰਟ ਵਾਲੇ ਟਾਇਰ BKT commander ਦੇ, ਇਹ ਵੀ ਮਹਿੰਗੇ ਟਾਇਰ ਆ। ਟਾਇਰ ਆ ਮਹਿੰਗੇ ਟਰੈਕਟਰ ਦੇ ਵਿੱਚ। ਪੰਜਾਬ ਦਾ ਨੰਬਰ ਆ ਗਿਆ ਜੀ, ਲੁਧਿਆਣੇ ਦਾ ਨੰਬਰ।
ਇਹ PB 10 number ਆ, ਲੁਧਿਆਣਾ। ਟਰੈਕਟਰ ਨਗਦ ਕੈਸ਼ ਆ।
ਠੀਕ ਆ ਜੀ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ।
ਹਾਂਜੀ, ਡਬਲ ਡਿਸਟ੍ਰੀਬਿਊਟਰ ਆ। ਹਾਂਜੀ।
ਪਾਵਰ ਸਟੀਅਰਿੰਗ ਜੀ?
ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਆ।
ਫੁੱਲ ਟੌਪ ਮਾਡਲ ਵਾਲੇ ਫੀਚਰ ਆ ਗਏ ਜੀ, 15 ਮਾਡਲ ਆ। ਡਿਮਾਂਡ ਦੀ ਜੇ ਗੱਲਬਾਤ ਕਰੀਏ ਜੀ?
ਇਹਦੀ ਡਿਮਾਂਡ ਹੈਗੀ ਆ ਜੀ 5,25,000,
525 ਡਿਮਾਂਡ ਆ। ਲੈਣ ਦੇਣ ਜੀ?
490 ਦਾ।
490 ਦਾ। ਇਹ ਟਰੈਕਟਰ ਤੇ ਵੀ ਪੂਰਾ ਫੁੱਲ ਡਿਸਕਾਊਂਟ ਹੋ ਗਿਆ ਜੀ।
ਹਾਂਜੀ।
ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਆਪਣਾ ਕੋਟਲੀ ਕਲਾਂ।
ਠੀਕ ਆ ਜੀ।
ਟਰੈਕਟਰ ਆਪਣੇ ਤਲਵੰਡੀ ਹੁੰਦੇ ਆ, ਕੁਛ ਘਰੇ ਵੀ ਹੁੰਦੇ ਆ।
ਠੀਕ ਆ ਜੀ।
ਤਾਂ ਨੇੜੇ ਮੌੜ ਮੰਡੀ ਪੈਂਦਾ, ਜ਼ਿਲ੍ਹਾ ਮਾਨਸਾ ਪੈ ਜਾਂਦਾ।
ਠੀਕ ਆ, ਕੰਟੈਕਟ ਨੰਬਰ ਜੀ?
Contact number 98159 42431।
ਪੁਰਾਣਾ ਟਰੈਕਟਰ ਜੀ?
ਪੁਰਾਣਾ ਟਰੈਕਟਰ ਵਿੱਚ ਕੱਟ ਲਾਂਗੇ।
ਲੋਨ ਵਗੈਰਾ ਜੀ?
ਲੋਨ ਵਗੈਰਾ ਵੀ ਕਰਵਾ ਕੇ ਦੇ ਦਾਂਗੇ।
ਠੀਕ ਆ ਜੀ, ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕਰ ਲਿਓ ਕੰਟੈਕਟ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।